ਪਰ ਅਸੀਂ ਸੋਚਿਆ ਸੀ ਕਿ ਸ਼ਾਇਦ ਮਤਲਬ ਹੁਣ ਮਾਹੌਲ ਚੇਂਜ ਹੋ ਗਿਆ ਹੈ, ਬਦਲਾਅ ਆ ਗਿਆ ਹੈ। ਪਰ ਕਾਹਦਾ ਬਦਲਾਅ ਯਾਰ? ਇੱਕ ਸਮਾਜ ਦੀ ਸੇਵਾ ਕਰਨ ਵਾਲਾ ਭਾਨਾ ਸਿੱਧੂ ਵੀਰ, ਜਿਹਨੇ 1.5-2 ਕਰੋੜ ਰੁਪਈਆ ਲੋਕਾਂ ਦਾ ਕਢਵਾ ਦਿੱਤਾ, ਔਰ ਚੱਲ ਜੇਕਰ ਉਹ ਵਿਚਾਰਾ ਸੇਵਾ ਕਰ ਰਿਹਾ ਸੀਗਾ ਔਰ ਉਸ ਨੂੰ ਫੜ ਕੇ ਤੇ ਕਦੀ ਚੈਨੀ ਚੋਰੀ ਕਰਨ ਦਾ, ਕਦੀ ਖੋਹ ਦਾ, ਕਦੀ ਚੋਰੀ ਦਾ, ਕਦੀ ਫਲਾਣਾ ਢਿੰਗੜਾ, ਇਹੋ ਜਿਹੇ ਪਰਚੇ ਪਾ ਪਾ ਉਹਨੂੰ ਜਲੀਲ ਕੀਤਾ ਜਾ ਰਿਹਾ ਹੈ। ਔਰ ਜਿਹੜੀ ਆਹ ਗੱਲ ਸੁਣੀ ਆ ਕਿ ਉਹਨੂੰ ਵਿਚਾਰੇ ਨੂੰ ਨੰਗਾ ਕਰਕੇ, ਪੁੱਠਾ ਟੰਗ ਕੇ ਔਰ ਐਦਾਂ ਉੱਪਰ ਵੱਡੇ ਵੱਡੇ ਆਗੂਆਂ ਨੂੰ ਵਿਖਾਇਆ ਜਾ ਰਿਹਾ ਹੈ। ਔਰ ਇਹ ਚੀਜ਼ ਮੈਂ ਪਹਿਲੀ ਵਾਰ ਵੇਖੀ ਆ। ਅਸੀਂ ਤਾਂ ਸੋਚਦੇ ਸੀ ਕਿ ਪਤਾ ਨਹੀਂ ਕਿੰਨਾ ਕੁ ਵਧੀਆ ਕੁਝ, ਕਿੰਨੀ ਕੁ ਚੇਂਜ ਆ ਜਾਣੀ ਆ, ਪਰ ਹੁਣ ਮੈਂ ਅਗਰ ਤੁਹਾਨੂੰ ਦੱਸਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਪਹਿਲਾਂ ਤਾਂ ਹੁੰਦਾ ਸੀ ਕਿ ਫਲਾਣੇ ਮੁਹੱਲੇ ਵਿੱਚ ਚਿੱਟਾ ਵਿਕਦਾ ਵਾ, ਫਲਾਣੀ ਗਲੀ 'ਚ ਚਿੱਟਾ ਵਿਕਦਾ ਵਾ, ਪਰ ਹੁਣ ਤੇ ਕਰਿਆਨੇ ਦੀਆਂ ਦੁਕਾਨਾਂ ਤੇ ਵੀ ਚਿੱਟਾ ਵਿਕਣ ਡਿਆ ਪਿਆ ਹੈ। ਕਰਿਆਨੇ ਦੀਆਂ ਦੁਕਾਨਾਂ ਤੇ ਵੀ ਇੱਕ ਡੱਬਾ ਜਿਹੜਾ ਵਾ, ਉਹਦੇ ਵਿੱਚ ਚਿੱਟੇ ਦੀਆਂ ਪੁੜੀਆਂ ਹੁੰਦੀਆਂ ਨੇ। ਤੁਸੀਂ ਇਹ ਹਿਸਾਬ ਲਾ ਲਓ ਕਿ ਪੰਜਾਬ ਦਾ ਆਹ ਹਾਲ ਆ। ਮਤਲਬ ਗਲੀਆਂ ਮੁਹੱਲਿਆਂ ਦੇ ਵਿੱਚ ਚਿੱਟਾ ਵਿਕਣਾ ਤਾਂ ਦੂਰ ਦੀ ਗੱਲ ਆ, ਦੁਕਾਨਾਂ 'ਚ, ਕਰਿਆਨੇ ਦੀਆਂ ਦੁਕਾਨਾਂ 'ਚ ਚਿੱਟਾ ਵਿਕਦਾ ਹੈ। ਔਰ ਉਹ ਨੌਜਵਾਨ ਵਿਚਾਰਾ ਲੋਕਾਂ ਦਾ ਭਲਾ ਕਰਦਾ ਸੀ, ਇੱਕ ਸਮਾਜ ਦੀ ਸੇਵਾ ਕਰਦਾ ਸੀ, ਔਰ ਕਿੱਦਾਂ ਉਹਨੂੰ ਜਲੀਲ ਕੀਤਾ ਜਾ ਰਿਹਾ ਹੈ। ਔਰ ਜੇਕਰ ਉਹਦੀ ਜ਼ਮਾਨਤ ਹੋਈ ਆ ਤੇ ਫਿਰ ਚੈਨੀ ਚੋਰੀ ਕਰਨ ਦਾ ਪਰਚਾ। ਉਹ ਯਾਰ ਸ਼ਰਮ ਕਰੋ, ਜਿਹੜਾ ਬੰਦਾ ਲੋਕਾਂ ਦਾ 1.5-2 ਕਰੋੜ ਰੁਪਈਆ ਜਿਹਨੇ ਕਢਵਾਤਾ, ਉਹ ਤੇ ਚੈਨੀ ਚੋਰੀ। ਇਹਦਾ ਮਤਲਬ ਵੀ ਤੁਸੀਂ ਵੀ ਹੁਣ ਝੂਠੇ ਪਰਚੇ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਹੁਣ ਸਾਡੇ ਵਰਗੇ ਸਮਾਜ ਸੇਵਕਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਮੈਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਲੈ ਕੇ ਚੱਲਦਾ ਹਾਂ ਵੀਰਿਓ। ਜਿਹੜੇ ਕਮਾਂਡੋ ਫੌਜੀ ਰਿਟਾਇਰ ਹੋ ਜਾਂਦੇ ਨੇ, ਕਮਾਂਡੋ ਜਿਨ੍ਹਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਜਾਂ ਬਾਰਡਰ ਦੇ ਵਿੱਚ ਵੱਡੇ ਵੱਡੇ ਮੁਕਾਬਲੇ ਕੀਤੇ ਨੇ ਔਰ ਉਹ ਰਿਟਾਇਰ ਹੋ ਜਾਂਦੇ ਨੇ, ਔਰ ਅਸੀਂ ਉਹਨਾਂ ਨੂੰ ਆਪਣੀ ਸਿਕਿਉਰਿਟੀ ਵਾਸਤੇ ਅਪਾਇੰਟ ਕੀਤਾ ਹੋਇਆ ਹੈ। ਮੈਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਰੱਖੀ ਹੈ, ਮੈਂ ਤਨਖਾਹ ਦਿੰਦਾ ਵਾਂ 16-17 ਹਜ਼ਾਰ ਰੁਪਈਆ ਇੱਕ ਬੰਦੇ ਨੂੰ, ਔਰ ਮੈਨੂੰ ਤੰਗ ਕੀਤਾ ਜਾਂਦਾ ਹੈ। ਕਦੀ ਕੋਈ ਚਿੱਠੀ ਆ ਜਾਂਦੀ ਆ, ਕਦੀ ਕਿਤਿਓਂ ਚਿੱਠੀ ਆ ਜਾਂਦੀ ਆ ਕਿ ਤੁਹਾਡੀ ਸਿਕਿਉਰਿਟੀ, ਆਪਣੇ ਬੰਦੇ ਦਾ ਨਾਂ ਭੇਜੋ, ਜਿਹੜੀ ਤੁਹਾਡੀ ਸਿਕਿਉਰਿਟੀ ਆ ਉਹਨਾਂ ਦੀਆਂ ਫੋਟੋਆਂ ਭੇਜੋ, ਉਹਨਾਂ ਦੇ ਲਾਇਸੈਂਸ ਭੇਜੋ। ਕਦੀ ਉਹਨਾਂ ਨੂੰ ਥਾਣੇ ਵਿੱਚ ਬੁਲਾਇਆ ਹੈ, ਕਦੀ ਉਹਨਾਂ ਨੂੰ। ਔਰ ਅਗਰ ਮੇਰੀ ਸਿਕਿਉਰਿਟੀ ਜਿਹੜੀ ਆ, ਅਗਰ ਉਹਨੂੰ ਇਹ ਥਾਣੇ ਵਿੱਚ ਬੁਲਾ ਕੇ ਤੇ ਉਹਨਾਂ ਦੀਆਂ ਫੋਟੋਆਂ ਖਿੱਚਣਗੇ ਤੇ ਉਹ ਮੇਰੇ ਨਾਲ ਸਿਕਿਉਰਿਟੀ ਚੱਲੇਗੀ? ਤੇ ਇਹਨਾਂ ਨੇ ਅੱਤ ਹੀ ਕਰਾ ਦਿੱਤੀ ਹੈ ਯਾਰ, ਮੈਂ ਹੈਰਾਨ ਆ ਵੈਸੇ, ਮਤਲਬ ਵੈਰੀ ਵੈਰੀ ਕ੍ਰਿਟੀਕਲ ਸਿਚੁਏਸ਼ਨ ਹੋ ਚੁੱਕੀ ਆ ਪੰਜਾਬ ਦੀ। ਪਹਿਲਾਂ ਕਦੀ ਏਦਾਂ ਨਹੀਂ ਸੋ, ਆਹ 10-15 ਸਾਲ ਹੋ ਗਏ ਨੇ, ਆਹ ਚੀਜ਼ਾਂ ਨਹੀਂ ਵੇਖੀਆਂ ਕਿ ਸਮਾਜ ਸੇਵਕਾਂ ਨੂੰ ਤੰਗ ਕੀਤਾ ਜਾ ਰਿਹਾ। ਮੈਂ ਕਹਿੰਦਾ ਸਾਰੇ ਵੀਰ ਆਪਾਂ ਖੜੇ ਹਾਂ ਔਰ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਸਮਾਜ ਸੇਵਕਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਇਸ ਗੱਲ ਨਾਲ ਵੈਸੇ ਕਿੰਨੇ ਕੁ ਆਪਾਂ ਸਹਿਮਤ ਹਾਂ ਵੀਰ? ਵੈਸੇ ਆਹ ਵੀਰ ਬਾਰ ਐਸੋਸੀਏਸ਼ਨ ਵਕੀਲ ਭਾਈਚਾਰੇ ਦਾ ਪ੍ਰਧਾਨ ਹੈ ਵੀਰ ਬਟਾਲੇ ਤੋਂ, ਸ਼ੇਰੇ ਪੰਜਾਬ ਬਟਾਲੇ ਤੋਂ, ਕਿਸਾਨ ਯੂਨੀਅਨ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰੈਜ਼ੀਡੈਂਟ ਨੇ। ਔਰ ਹਰ ਸਾਰੇ ਵੀਰ ਆਪਣੀ ਆਪਣੀ ਜਗ੍ਹਾ ਤੇ ਸਮਾਜ ਦੀ ਸੇਵਾ ਕਰਦੇ ਨੇ। ਔਰ ਇਹ ਕਿੱਦਾਂ ਦਾ ਮਾਹੌਲ ਆ ਵੀ ਸਮਾਜ ਸੇਵਕਾਂ ਨੂੰ ਇਹ ਲੋਕ ਟਾਰਗੇਟ ਕਰਨ ਲੱਗ ਪਏ ਨੇ। ਦੇਖੋ, ਅਸੀਂ ਵੀ ਇੱਕ ਹਸਪੀਟਲ ਚਲਾ ਰਹੇ ਹਾਂ ਬਟਾਲਾ ਵਿਖੇ, ਪੰਜਾਬ ਦਾ ਸਭ ਤੋਂ ਵੱਡਾ ਚੈਰੀਟੇਬਲ ਹਸਪੀਟਲ ਆ, 300 ਬੈੱਡਡ ਹਸਪੀਟਲ ਆ, ਔਰ ਉਹਦੇ ਵਿੱਚ ਸਿਕਿਉਰਿਟੀ ਜਿਹੜੀ ਆ ਉਹ ਆਪਾਂ ਰੱਖੀ ਹੋਈ ਹੈ। ਮੈਨੂੰ ਆਪ ਵੀ ਨਿਹੰਗ ਅਜੀਤ ਸਿੰਘ ਪੂਹਲਾ ਕਾਂਡ ਦੇ ਵਿੱਚੋਂ ਮੈਂ ਬਰੀ ਹੋਇਆ ਹਾਂ, ਉਹ ਕੇਸ ਸਾਡੇ ਤੇ ਨਾਮਜ਼ਦ ਹੋਇਆ ਸੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿੰਨੀਆਂ ਜਗ੍ਹਾ ਤੇ ਨਸ਼ਾ ਵਿਕਦਾ ਸੀਗਾ ਔਰ ਹਰ ਜਗ੍ਹਾ ਦੇ ਅਸੀਂ ਨਾਂ ਉਜਾਗਰ ਕੀਤੇ ਸਨ ਕਿ ਪੰਜਾਬ ਦੇ ਵਿੱਚ ਇਹਨਾਂ ਇਹਨਾਂ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਹੈ, ਪ੍ਰੋਪਰ ਇਨਕੁਆਇਰੀ ਕਰਕੇ ਇੱਕ ਸਾਲ, ਔਰ ਉਹਨਾਂ ਲੋਕਾਂ ਦੇ ਨਾਂ ਮੈਂ ਬੋਰਡਾਂ ਦੇ ਉੱਤੇ ਲਿਖੇ ਸਨ। ਔਰ ਹੁਣ ਅਸੀਂ ਇੱਕ ਸਭ ਤੋਂ ਵੱਡਾ ਚੈਰੀਟੇਬਲ ਹਸਪੀਟਲ ਚਲਾ ਰਹੇ ਹਾਂ ਔਰ ਅੰਮ੍ਰਿਤਸਰ ਵਿੱਚ ਵੀ ਬਣਾਉਣ ਲੱਗੇ ਹਾਂ। ਔਰ ਮੇਰੀ ਜਿਹੜੀ ਮੈਂ ਆਪਣੀ ਪ੍ਰਾਈਵੇਟ ਸਿਕਿਉਰਿਟੀ ਰੱਖੀ ਆ, ਉਹਨੂੰ ਤੰਗ ਕੀਤਾ ਜਾ ਰਿਹਾ ਹੈ। ਕਦੀ ਕਹਿ ਦਿੰਦੇ ਨੇ ਕਿ ਉਹਨਾਂ ਨੂੰ ਲੈ ਕੇ ਐਸਐਸਪੀ ਦੇ ਦਫ਼ਤਰ ਜਾਓ, ਕਦੀ ਕਹਿ ਦਿੰਦੇ ਨੇ ਉਹਨਾਂ ਦੀਆਂ ਫੋਟੋਆਂ ਲਾਹ ਕੇ ਭੇਜੋ, ਕਦੀ ਕਹਿ ਦਿੰਦੇ ਨੇ ਉਹਨਾਂ ਦੀ ਇਨਕੁਆਇਰੀ। ਯਾਰ ਕਮਾਲ ਆ, ਮੈਂ ਹੈਰਾਨ ਆ। ਚਲੋ ਮੇਰੇ ਵਾਲਾ ਮੈਟਰ ਇਹ ਤੇ ਅਲੱਗ ਆ, ਪਰ ਜੋ ਭਾਨਾ ਸਿੱਧੂ ਵੀਰ ਦੇ ਨਾਲ ਇਹ ਕੀਤਾ ਜਾ ਰਿਹਾ ਹੈ, ਮਤਲਬ, ਔਰ ਇਸ ਤੋਂ ਬਾਅਦ ਜੋ ਇਹ ਪਿੱਛੇ ਜਿਹੇ ਇਹਨਾਂ ਨੇ ਲੱਖੇ ਵੀਰ ਦੇ ਨਾਲ ਕੀਤਾ ਸੀਗਾ, ਔਰ ਜਿੰਨੇ ਸਮਾਜ ਦੀ ਸੇਵਾ ਕਰਨ ਵਾਲੇ ਲੋਕ ਨੇ, ਬੇਬਾਕ ਬੋਲਣ ਵਾਲੇ ਲੋਕ ਨੇ, ਉਹਨਾਂ ਲੋਕਾਂ ਨੂੰ ਇਹ ਨਿਸ਼ਾਨਾ ਬਣਾ ਰਹੇ ਨੇ।
ਯਾਰ, ਏਦਾਂ ਪਹਿਲਾਂ ਨਹੀਂ ਵੇਖਿਆ, ਪਰ ਏਦਾਂ ਨਹੀਂ ਕਦੀ ਕਿਸੇ ਦੇ ਪਰਸਨਲ ਦੁਸ਼ਮਣੀ ਨਹੀਂ ਕੱਢੀ ਵੀ ਨੰਗਾ ਕਰਕੇ ਬੰਦੇ ਦੀ ਤੇ ਵੀਡੀਓ ਵਿਖਾਲੋ, ਵੀ ਨੰਗਾ ਕਰਕੇ ਸਾਨੂੰ ਵਿਖਾਲੋ। ਇੰਨੀ ਯਾਰ, ਇੰਨੇ ਆਪਾਂ ਇੱਕ ਕਾਨੂੰਨ ਨੂੰ ਇੰਨਾ ਜ਼ਿਆਦਾ ਗਲਤ ਢੰਗ ਨਾਲ ਇਸਤੇਮਾਲ ਕਰਨ ਲੱਗ ਪਏ ਆ ਯਾਰ, ਇਹ ਤਾਂ ਵੈਰੀ ਬੈਡ। ਔਰ ਹਰ ਨੌਜਵਾਨ ਚਾਹੁੰਦਾ ਵਾ ਕਿ ਮੈਂ ਆਈਲੈਟਸ ਕਰਕੇ ਔਰ ਪੰਜਾਬ ਨੂੰ ਛੱਡ ਕੇ ਔਰ ਇੱਥੋਂ ਚਲਾ ਜਾਵਾਂ। ਕੋਈ ਪੰਜਾਬ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ। ਹਰ ਨੌਜਵਾਨ ਦੀ ਸੋਚ ਹੈ ਕਿ ਆਪਾਂ ਇੱਥੋਂ ਚਲੇ ਜਾਈਏ। ਇਹ ਹਾਲਾਤ ਬਣਾ ਤੇ ਨੇ ਪੰਜਾਬ ਦੇ ਔਰ ਇਹ ਬਦਲਾਵ ਆ, ਆਹ ਬਦਲਾਵ ਆਇਆ ਹੈ। ਹੁਣ ਸਮਾਜ ਸੇਵਕ ਨੌਜਵਾਨਾਂ ਨੂੰ ਕਿੱਦਾਂ ਇਹ ਲੋਕ ਵੇਖ ਕੇ ਜਰ ਨਹੀਂ ਰਹੇ ਕਿ ਇਹ ਸੇਵਾ ਕਰ ਰਹੇ ਨੇ ਔਰ ਇਹਨਾਂ ਨੂੰ ਤਕਲੀਫ ਹੁੰਦੀ ਹੈ। ਸੋ ਇਸ ਕਰਕੇ ਕੱਲ 29 ਤਰੀਕ ਨੂੰ ਵੀਰ ਦੇ ਪਿੰਡ 'ਚ ਇਕੱਠ ਵਾ। ਹੁਣ ਦੇਖੋ, ਅਸੀਂ ਇੰਨਾ ਵੱਡਾ ਹਸਪੀਟਲ ਰਨ ਕਰਦੇ ਆ, ਗੁਰਦਾਸਪੁਰ ਜ਼ਿਲ੍ਹਾ ਬਟਾਲਾ, ਚਲੋ ਇੱਥੋਂ ਜਾਣਾ ਬੜਾ ਮੁਸ਼ਕਲ ਆ, ਹਸਪੀਟਲ ਦੇ ਵਿੱਚ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ, ਪਰ ਆਪਾਂ ਉਧਰ ਜਿੰਨੇ ਸਾਡੇ ਨਾਲ, ਸਾਡੀ ਸੰਸਥਾ ਨਾਲ ਜੁੜੇ ਲੋਕ ਨੇ, ਜਿੰਨੇ ਸਾਡੇ ਮੈਂਬਰ ਨੇ ਔਰ ਜਿੰਨੇ ਕਿਸਾਨ ਯੂਨੀਅਨ ਸ਼ੇਰੇ ਵੀਰ ਜੀ ਹੁਣਾਂ ਦੇ ਨਾਲ ਜੁੜੇ ਲੋਕ ਨੇ, ਅਸੀਂ ਸਾਰਿਆਂ ਨੂੰ ਕਿਹਾ ਵਾ ਕਿ ਕੱਲ 29 ਤਰੀਕ ਨੂੰ ਉੱਥੇ ਪਹੁੰਚੋ ਹੁੰਮ ਹੁਮਾ ਕੇ, ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ। ਕੀ ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਸ਼ੇਰੇ ਪੰਜਾਬ ਸਿੰਘ ਕਾਹਲੋਂ, ਪ੍ਰਧਾਨ ਬਟਾਲਾ ਬਲਾਕ ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ ਤੇ ਮੈਂਬਰ ਤਾਲਮੇਲ ਕਮੇਟੀ ਸਾਂਝਾ ਮੋਰਚਾ ਪੰਜਾਬ ਕਹਿ ਰਹੇ ਹਾਂ। ਭਾਨੇ ਸਿੱਧੂ ਬਾਰੇ ਆਪਾਂ ਗੱਲ ਕਰਾਂਗੇ। ਮੇਰੇ ਨਾਲ ਸਮਾਜ ਸੇਵਕ ਨਵਤੇਜ ਸਿੰਘ ਗੁੱਗੂ ਤੇ ਜੱਗਾ ਵੀਰ ਕਪੂਰਥਲੇ ਤੋਂ ਆਏ। ਸੋ ਜੋ ਕੁਝ ਹੋ ਰਿਹਾ, ਸਰਕਾਰ ਜੋ ਕਰ ਰਹੀ ਹੈ, ਉਹ ਤਰੀਕਾ ਬਹੁਤ ਗਲਤ ਹੈ। ਜਿਸ ਤਰੀਕੇ ਨਾਲ ਆਪਾਂ ਵੇਖਿਆ ਕਿ ਉਹ ਪ੍ਰੈਸ ਨਾਲ ਗੱਲ ਕਰਨਾ ਚਾਹੁੰਦਾ ਸੀ, ਉਸ ਨੂੰ ਪ੍ਰੈਸ ਨਾਲ ਗੱਲ ਨਹੀਂ ਕਰਨ ਦਿੱਤਾ ਗਿਆ ਤੇ ਧੂਹ ਕੇ ਉਹਨੂੰ ਗੱਡੀ 'ਚ ਪਾਇਆ ਗਿਆ, ਜਿਸ ਤਰੀਕੇ ਨਾਲ ਉਹਨੇ ਬਹੁਤ ਵੱਡਾ ਕ੍ਰਾਈਮ ਕੀਤਾ ਹੁੰਦਾ।
ਫਿਰ ਪਰਚਾ
ਸੋ ਉਸ ਤੋਂ ਬਾਅਦ ਉੱਤੇ ਦੂਸਰਾ ਪਰਚਾ ਕੀਤਾ ਗਿਆ। ਜੇ ਸਰਕਾਰ ਸਹੀ ਸੀ ਤੇ ਜਦੋਂ ਪਹਿਲਾਂ ਵਾਰ ਇਨਵੈਸਟੀਗੇਟ ਕੀਤਾ ਸੀ, ਉਦੋਂ ਸਾਰੇ ਪਰਚੇ ਇਕੱਠੇ ਕਰਕੇ ਕਿਉਂ ਨਹੀਂ ਪਾਏ ਗਏ? ਕਿਉਂ ਵਨ ਬਾਈ ਵਨ ਪਰਚੇ ਪਾਏ ਜਾ ਰਹੇ? ਇਹਦਾ ਮਤਲਬ ਸਰਕਾਰ ਦੀ ਮਨਸ਼ਾ ਜਿਹੜੀ ਆ ਬਹੁਤ ਗਲਤ ਆ ਤੇ ਜਿਹੜੇ ਸਮਾਜ ਸੇਵਾ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦਾ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਔਰ ਤਰੀਕਾ ਬਹੁਤ ਹੀ ਗਲਤ ਅਪਣਾਇਆ ਜਾ ਰਿਹਾ। ਸੋ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਲਗਭਗ ਪੰਜਾਬ ਦੀਆਂ ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਕਿ ਇਹ ਰੋਂਗ ਕਰ ਰਹੇ ਹੋ। ਖਾਸ ਕਰਕੇ ਨੌਜਵਾਨ ਜਿਹੜਾ ਬੰਦਾ ਪੰਜਾਬ ਦੇ ਵਿੱਚ ਰਹਿ ਕੇ ਕੁਝ ਕਰਨਾ ਚਾਹੁੰਦਾ, ਕੋਈ ਸਮਾਜ ਸੇਵਾ ਦਾ ਕੰਮ ਕਰਨਾ ਚਾਹੁੰਦਾ, ਉਹਨਾਂ ਨੂੰ ਜੇ ਤੁਸੀਂ ਇਸ ਤਰੀਕੇ ਨਾਲ ਦਬਾਓਗੇ ਤੇ ਫਿਰ ਯਕੀਨਨ ਜਿਹੜੇ ਸਾਡੇ ਬੱਚੇ ਨੇ ਪੰਜਾਬ ਤੋਂ, ਉਹ ਯਕੀਨਨ ਬਾਹਰ ਜਾਣਗੇ, ਉਹ ਪੰਜਾਬ 'ਚ ਨਹੀਂ ਰਹਿਣਗੇ ਔਰ ਪੰਜਾਬ ਕਿਸੇ ਦਿਨ ਫਿਰ ਖਾਲੀ ਹੋ ਜਾਊਗਾ। ਸੋ ਇਸ ਚੀਜ਼ ਨੂੰ ਰੋਕਣ ਵਾਸਤੇ ਜ਼ਰੂਰੀ ਆ ਕਿ ਲੋਕਾਂ ਨੂੰ ਕੋਆਪਰੇਟ ਕੀਤਾ ਜਾਵੇ ਤੇ ਲੋਕਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ, ਜੇ ਕਿਸੇ ਨਾਲ ਧੱਕਾ ਹੁੰਦਾ, ਬੇਇਨਸਾਫੀ ਹੁੰਦੀ ਆ, ਤੁਹਾਨੂੰ ਸਾਰਿਆਂ ਨੂੰ ਨਾਲ ਆਉਣਾ ਚਾਹੀਦਾ ਤੇ ਸਪੋਰਟ ਕਰਨੀ ਚਾਹੀਦੀ ਹੈ। ਅੱਜ ਭਾਨੇ ਸਿੱਧੂ ਦੀ ਵਾਰੀ ਆ, ਕੱਲ੍ਹ ਨੂੰ ਤੁਹਾਡੀ ਵਾਰੀ ਵੀ ਆ ਸਕਦੀ ਆ ਤੇ ਫਿਰ ਹੋ ਸਕਦਾ ਇੱਕ ਦਿਨ ਆ ਜੇ ਤੁਹਾਡੇ ਨਾਲ ਖਲੋਣ ਵਾਸਤੇ ਬੰਦਾ ਹੀ ਕੋਈ ਨਾ ਲੱਭੇ ਪੰਜਾਬ 'ਚ।